ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਨੌ ਪੋਹ ਤੇਈ ਦਸੰਬਰ ਦਾ ਦਿਨ ਹੈ। ਅਸੀਂ ਲਗਾਤਾਰ ਉਹਨਾਂ ਦਿਨਾਂ ਨੂੰ ਯਾਦ ਕਰ ਰਹੇ ਹਾਂ ਜਦੋਂ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਅੱਜ ਨੌ ਪੋਹ ਦਾ ਦਿਨ ਇੱਕ ਪਾਸੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ morinda kotwali 'ਚ ਲੈ ਕੇ ਜਾਇਆ ਜਾਂਦਾ ਹੈ ਤੇ ਦੂਜੇ ਪਾਸੇ ਜੋ ਸਿੰਘ ਚਮਕੌਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਹੁੰਦੇ ਨੇ ਉਹਨਾਂ ਦੀ ਅੱਜ ਸ਼ਹੀਦੀ ਹੁੰਦੀ ਹੈ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈ। ਤੇ ਤੀਜੇ ਪਾਸੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋ ਚਮਕੌਰ ਸਾਹਿਬ ਦੇ ਕਿਲ੍ਹੇ ਚੋਂ ਨਿਕਲੇ ਸਨ, ਗੁਰੂ ਸਾਹਿਬ ਜੀ ਮਾਛੀਵਾੜੇ ਪਹੁੰਚ ਜਾਂਦੇ ਨੇ। ਇਹ ਅੱਜ ਦਾ ਇਤਿਹਾਸ ਹੈ। ਸੰਗਤ ਜੀ, ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਕਿ ਇਸ ਤਰ੍ਹਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕਿਲ੍ਹੇ ਦੇ ਵਿੱਚੋਂ ਜਾਣ ਲਈ ਕਿਹਾ ਜਾਂਦਾ ਹੈ। ਜਾਣ ਤੋਂ ਪਹਿਲਾਂ ਪਾਤਸ਼ਾਹ ਜੀ ਆਪਣੀ ਕਲਗੀ, ਆਪਣਾ ਚੋਲਾ ਤੇ ਆਪਣੇ ਤੀਰ ਭਾਈ ਸੰਗਤ ਸਿੰਘ ਜੀ ਨੂੰ ਦੇ ਕੇ ਗਏ ਸਨ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ, ਕੱਲ੍ਹ ਆਪ ਸਾਰਿਆਂ ਲਈ ਕੁਰਬਾਨੀ ਵਾਲਾ ਦਿਨ ਹੈ। ਆਪ ਜੀ ਦੀ ਕੁਰਬਾਨੀ ਨੂੰ ਖਾਲਸਾ ਪੰਥ ਕਦੇ ਨਹੀਂ ਭੁਲਾ ਪਾਏਗਾ, ਜਿਨ੍ਹਾਂ ਨੇ ਲੱਖਾਂ ਦੀ ਫੌਜ ਦਾ ਮੁਕਾਬਲਾ ਕੀਤਾ। ਜਦੋਂ ਗੁਰੂ ਸਾਹਿਬ ਜੀ ਰਾਤ ਨੂੰ ਕਿਲ੍ਹੇ ਵਿੱਚੋਂ ਚਲੇ ਜਾਂਦੇ ਨੇ ਤੇ ਕਿਲ੍ਹੇ ਦੇ ਵਿੱਚ ਪੰਜ ਸਿੰਘ ਹੁੰਦੇ ਨੇ। ਜਦੋਂ ਸਵੇਰ ਹੁੰਦੀ ਹੈ ਤਾਂ ਭਾਈ ਸੰਗਤ ਸਿੰਘ ਜੀ ਉੱਥੇ ਜਾ ਕੇ ਬੈਠ ਜਾਂਦੇ ਹਨ ਜਿੱਥੋਂ ਕੱਲ੍ਹ ਗੁਰੂ ਪਿਤਾ ਜੀ ਤੀਰ ਚਲਾ ਰਹੇ ਸਨ। ਬਾਕੀ ਸਿੰਘ ਵੀ ਆਪੋ ਆਪਣੀ ਜਗ੍ਹਾ ਤੈਨਾਤ ਸਨ। ਸਿੰਘਾਂ ਦਾ ਮੰਨਣਾ ਸੀ ਕਿ ਜਿੰਨਾ ਜ਼ਿਆਦਾ ਸਮਾਂ ਹੋ ਸਕੇ ਦੁਸ਼ਮਣ ਨੂੰ ਖਦੇੜਨਾ ਹੈ। ਇਹਨਾਂ ਨੇ ਦੇਖਿਆ ਗੁਰੂ ਪਾਤਸ਼ਾਹ ਜੀ ਤਿਆਰ ਬੈਠੇ ਹਨ, ਪਰ ਦਰਅਸਲ ਉਹ ਭਾਈ ਸੰਗਤ ਸਿੰਘ ਜੀ ਸੀ ਜੋ ਬਿਲਕੁਲ ਗੁਰੂ ਪਾਤਸ਼ਾਹ ਜੀ ਦੇ ਵਾਂਗੂ ਦਿਖਦੇ ਸਨ, ਜਿਨ੍ਹਾਂ ਦੀ ਦਿੱਖ ਬਿਲਕੁਲ ਗੁਰੂ ਪਾਤਸ਼ਾਹ ਜੀ ਦੇ ਵਰਗੀ ਸੀ। ਗੁਰੂ ਸਾਹਿਬ ਜੀ ਦੀ ਪੋਸ਼ਾਕ ਪਾ ਭਾਈ ਸੰਗਤ ਸਿੰਘ ਜੀ ਬਿਲਕੁਲ ਗੁਰੂ ਪਾਤਸ਼ਾਹ ਜੀ ਦੇ ਵਾਂਗੂ ਦਿਖਾਈ ਪੈਂਦੇ ਸਨ। ਮੁਗਲਾਂ ਨੂੰ ਦੂਰ ਤੋਂ ਗੁਰੂ ਸਾਹਿਬ ਜੀ ਹੀ ਲੱਗ ਰਹੇ ਸਨ। ਮੁਗਲ ਸੈਨਾ ਬਹੁਤ ਹੀ ਤੇਜ਼ੀ ਨਾਲ ਕਿਲ੍ਹੇ ਵੱਲ ਨੂੰ ਵਧਦੀ ਹੈ ਤੇ ਭਾਈ ਸੰਗਤ ਸਿੰਘ ਜੀ ਤੇ ਬਾਕੀ ਸਿੰਘਾਂ ਨੇ ਜੰਮ ਕੇ ਤੀਰਾਂ ਦੀ ਵਰਖਾ ਕੀਤੀ। ਤੀਰ ਅੰਦਾਜ਼ੀ ਨਾਲ ਲੱਖਾਂ ਦੁਸ਼ਮਣਾਂ ਨੂੰ ਮਾਰ ਮੁਕਾਇਆ। ਜਿੰਨਾ ਹੋ ਸਕਿਆ ਸਿੰਘਾਂ ਮੁਕਾਬਲਾ ਕੀਤਾ। ਅੰਤ ਸਾਰੇ ਲੜਦੇ ਲੜਦੇ ਸ਼ਹੀਦੀਆਂ ਪਾ ਜਾਂਦੇ ਨੇ। ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸਾਰੇ ਸਿੰਘ ਵੈਰੀਆਂ ਨਾਲ ਜੂਝ ਕੇ ਸ਼ਹੀਦੀਆਂ ਪਾ ਜਾਂਦੇ ਨੇ। ਮੁਗਲ ਜੋ ਸਨ ਬਹੁਤ ਹੀ ਖੁਸ਼ ਹੁੰਦੇ ਨੇ ਕਿ ਅਸੀਂ ਸਾਰੇ ਸਿੰਘਾਂ ਨੂੰ ਮਾਰ ਮੁਕਾਇਆ ਹੈ ਅਤੇ ਸਾਡਾ ਲਕਸ਼ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਜਾਂ ਮਾਰ ਕੇ ਫੜਨ ਦਾ ਉਹ ਅੱਜ ਲਕਸ਼ ਪੂਰਾ ਹੋ ਗਿਆ। ਜਦ ਵਜ਼ੀਰ ਖਾਂ ਆ ਕੇ ਦੇਖਦਾ ਹੈ ਤੇ ਉਹ ਅੱਗ ਬਬੂਲਾ ਹੋ ਕੇ ਆਪਣੇ ਸੂਬੇਦਾਰ ਤੇ ਟੁੱਟ ਕੇ ਪੈ ਜਾਂਦਾ ਹੈ ਤੇ ਕਹਿੰਦਾ ਹੈ, ਇਹ ਗੁਰੂ ਨਹੀਂ ਹੈ, ਇਹ ਕੋਈ ਗੁਰੂ ਦੇ ਚਿਹਰੇ ਵਰਗਾ ਦਿਖਣ ਵਾਲਾ ਸਿੰਘ ਹੈ। ਆਖਦਾ, ਜਾ ਕੇ ਲੱਭੋ ਗੁਰੂ ਕਿੱਥੇ ਹੈ। ਤੇ ਸੈਨਿਕਾਂ ਨੇ ਕਿਹਾ, ਇੱਥੇ ਤਾਂ ਕੋਈ ਵੀ ਨਹੀਂ ਹੈ। ਇਹ ਸੁਣ ਕੇ ਵਜ਼ੀਰ ਖਾਂ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ ਕਿ ਮੁੱਠੀ ਭਰ ਸਿੰਘਾਂ ਦੇ ਸਾਹਮਣੇ ਸਾਡੀ ਲੱਖਾਂ ਦੀ ਫੌਜ ਹਾਰ ਗਈ ਹੈ। ਸਾਡੇ ਘੋੜੇ, ਹਾਥੀ, ਸੈਨਿਕ, ਤੋਪਾਂ, ਤੈਨਾਤੀ ਸਾਰੇ ਬੇਕਾਰ ਹੋ ਗਏ, ਜੋ ਗੁਰੂ ਗੋਬਿੰਦ ਸਿੰਘ ਸਾਡੇ ਹੱਥੋਂ ਨਿਕਲ ਗਿਆ ਹੈ। ਇਹ ਗੁੱਸੇ ਨਾਲ ਇੱਥੋਂ ਚਲਾ ਜਾਂਦਾ ਹੈ। ਸੰਗਤ ਜੀ, ਜੋ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਪੰਜ ਸਿੰਘ ਬਚ ਜਾਂਦੇ ਨੇ, ਉਹ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ। ਸ਼ਹੀਦਾਂ ਨੂੰ ਕੋਟਾਨ ਕੋਟ ਵਾਰ ਪ੍ਰਣਾਮ। ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਣਿਆ, ਸੱਤ ਪੋਹ ਨੂੰ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੇ ਘਰ ਰੁਕਦੇ ਨੇ ਤੇ ਦੂਜੇ ਦਿਨ ਅੱਠ ਪੋਹ ਨੂੰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਨਾਲ ਉਸ ਦੇ ਪਿੰਡ ਸਹੇੜੀ ਆ ਜਾਂਦੇ ਨੇ। ਇਸੇ ਰਾਤ ਜਦੋਂ ਗੰਗੂ ਮਾਤਾ ਜੀ ਦੇ ਹੱਥਾਂ ਦੇ ਵਿੱਚ ਸੋਨੇ ਦੀ ਪੋਟਲੀ ਦੇਖਦਾ ਹੈ ਤੇ ਉਸ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ। ਇਹ ਦਿਨ ਵੇਲੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਬਹੁਤ ਸੇਵਾ ਕਰਦਾ ਹੈ ਤੇ ਜਿਸ ਤਰ੍ਹਾਂ ਹੀ ਰਾਤ ਹੁੰਦੀ ਹੈ, ਇਹ ਦੱਬੇ ਪੈਰੀ ਮਾਤਾ ਜੀ ਦੇ ਕੋਲ ਆ ਜਾਂਦਾ ਹੈ ਤੇ ਮਾਤਾ ਜੀ ਦੇ ਕੋਲੋਂ ਸੋਨੇ ਦੀ ਪੋਟਲੀ ਚੁੱਕ ਕਮਰੇ ਵਿੱਚੋਂ ਦੱਬੇ ਪੈਰੀ ਬਾਹਰ ਨਿਕਲ ਜਾਂਦਾ ਹੈ। ਮਾਤਾ ਜੀ ਇਸ ਨੂੰ ਥੈਲਾ ਚੁੱਕਦੇ ਦੇਖ ਲੈਂਦੇ ਨੇ ਤੇ ਕਹਿੰਦੇ ਨੇ, ਗੰਗੂ, ਜੇਕਰ ਤੈਨੂੰ ਪੈਸੇ ਚਾਹੀਦੇ ਸੀ ਤਾਂ ਮੈਨੂੰ ਕਹਿ ਦਿੰਦਾ, ਇਹ ਸਭ ਤੇਰਾ ਹੀ ਤੇ ਹੈ। ਗੰਗੂ, ਜੋ ਤੂੰ ਸਾਡੇ ਲਈ ਕੀਤਾ ਹੈ ਉਸ ਵਾਸਤੇ ਤਾਂ ਇਹ ਮੋਹਰਾਂ ਕੁਝ ਵੀ ਨਹੀਂ ਹਨ। ਪਰ ਗੰਗੂ ਆਪਣੀ ਗਲਤੀ ਮੰਨਣ ਦੀ ਬਜਾਏ ਉੱਚੀ ਉੱਚੀ ਬੋਲਣ ਲੱਗ ਪਿਆ, ਇੱਕ ਤਾਂ ਘਰ 'ਚ ਰੱਖੋ ਤਾਂ ਉੱਤੋਂ ਚੋਰੀ ਦਾ ਇਲਜ਼ਾਮ ਲਗਵਾਓ। ਮਾਤਾ ਜੀ ਕਹਿਣ ਲੱਗੇ, ਗੰਗੂ ਉੱਚੀ ਨਾ ਬੋਲ, ਛੋਟੇ ਸਾਹਿਬਜ਼ਾਦਿਆਂ ਦਾ ਖਿਆਲ ਕਰ। ਪਰ ਗੰਗੂ ਗੁੱਸੇ ਨਾਲ ਭਰਿਆ ਹੋਇਆ ਚੀਕਦਾ ਚਿੱਲਾਂਦਾ ਬਾਹਰ ਜਾਂਦਾ ਹੈ ਤੇ ਸਿੱਧਾ ਥਾਣੇ ਯਾਨੀ ਕਿ ਕੋਤਵਾਲੀ 'ਚ ਚਲਾ ਜਾਂਦਾ ਹੈ ਤੇ ਕਹਿੰਦਾ ਹੈ, ਕੋਤਵਾਲ ਸਾਹਿਬ, ਜੇਕਰ ਤੁਸੀਂ ਮੈਨੂੰ ਇਨਾਮ ਦੇਵੋ ਤੇ ਮੈਂ ਤੁਹਾਨੂੰ ਦੱਸ ਸਕਦਾ ਗੁਰੂ ਸਾਹਿਬ ਜੀ ਦੇ ਬੱਚੇ ਤੇ ਮਾਤਾ ਜੀ ਕਿੱਥੇ ਨੇ। ਤੇ ਕੋਤਵਾਲ, ਜਿਸ ਦਾ ਨਾਮ ਜਾਨੀ ਖਾਂ ਤੇ ਮਾਨੀ ਖਾਂ ਸੀ, ਉਹਨੇ ਕਿਹਾ, ਜੋ ਕਹੇਗਾ ਦਿਆਂਗੇ, ਪਰ ਸਾਨੂੰ ਪਤਾ ਦੇਵੋ। ਗੰਗੂ ਉਹਨਾਂ ਨੂੰ ਆਪਣੇ ਘਰ ਲੈ ਜਾਂਦਾ ਹੈ ਤੇ ਬਜ਼ੁਰਗ ਮਾਤਾ ਜੀ ਤੇ ਦੋਨੋਂ ਮਾਸੂਮ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ।
ਦੋਨੋਂ ਕੋਤਵਾਲ ਜਾਨੀ ਖਾਂ, ਮਾਨੀ ਖਾਂ ਮਾਤਾ ਗੁਜਰ ਕੌਰ ਜੀ ਨੂੰ, ਬਾਬਾ ਜੋਰਾਵਰ ਸਿੰਘ ਜੀ ਨੂੰ, ਬਾਬਾ ਫਤਿਹ ਸਿੰਘ ਜੀ ਨੂੰ ਜੇਲ੍ਹ ਦੇ ਵਿੱਚ ਕੈਦ ਕਰ ਦਿੰਦੇ ਨੇ। ਇਸ ਤੋਂ ਬਾਅਦ ਇਸ ਦੀ ਖਬਰ ਸਰਹੰਦ ਦੇ ਨਵਾਬ ਨੂੰ ਦਿੰਦੇ ਨੇ। ਨੌ ਪੋਹ ਦੀ ਰਾਤ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਰਾਤ ਜੇਲ੍ਹ ਵਿੱਚ ਕੱਟਦੇ ਨੇ ਬਿਨਾਂ ਕਿਸੇ ਕਸੂਰ। ਸੰਗਤ ਜੀ, ਠੰਡ ਦੇ ਦਿਨ ਤੇ ਉੱਪਰੋਂ ਜ਼ਾਲਮ ਸਰਕਾਰ ਤੇ ਸਖਤ ਪਹਿਰੇ ਸੀ, ਸਖਤਾਈ ਸੀ, ਪਰ ਮਾਤਾ ਗੁਜਰ ਕੌਰ ਜੀ ਘਬਰਾਏ ਨਹੀਂ, ਸਗੋਂ ਪੋਤਿਆਂ ਨੂੰ ਵੀ ਹੌਸਲਾ ਦਿੰਦੇ ਨੇ। ਉਸ ਅਕਾਲ ਪੁਰਖ ਦਾ ਭਾਣਾ, ਉਸ ਦੀ ਰਜ਼ਾ, ਤੁਸੀਂ ਹੌਸਲਾ ਨਹੀਂ ਛੱਡਣਾ, ਉਸ ਅਕਾਲ ਪੁਰਖ ਨੂੰ ਯਾਦ ਰੱਖਣਾ ਹੈ, ਉਹ ਵਾਹਿਗੁਰੂ ਜੀ ਜ਼ਰੂਰ ਸਹਾਈ ਹੋਣਗੇ। ਸੰਗਤ ਜੀ, ਇਸ ਦਿਨ ਗੁਰੂ ਸਾਹਿਬ ਜੀ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ 'ਚ ਆ ਜਾਂਦੇ ਨੇ। ਮਹਾਰਾਜ ਇੱਥੇ ਅਕਾਲ ਪੁਰਖ ਦਾ ਭਾਣਾ ਮੰਨ ਸ਼ਬਦ ਉਚਾਰਦੇ ਹਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਪਰੰਤ ਟਿੰਡ ਦਾ ਸਰਹਾਣਾ ਕਰ ਆਰਾਮ ਕਰਦੇ ਨੇ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਭਾਈ ਗੁਲਾਬਾ ਤੇ ਪੰਜਾਬਾ, ਜਿਨ੍ਹਾਂ ਦੇ ਬਾਗ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ, ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕਰਦੇ ਹਨ ਅਤੇ ਦੂਸਰੇ ਦਿਨ ਗੁਰੂ ਸਾਹਿਬ ਜੀ ਦੀ ਸੇਵਾ ਦੇ ਵਿੱਚ ਭਾਈ ਗਨੀ ਖਾਂ ਤੇ ਨਬੀ ਖਾਂ ਲੱਗਦੇ ਹਨ ਅਤੇ ਆਪਣੇ ਨਾਲ ਲੈ ਜਾਂਦੇ ਹਨ। ਸੰਗਤ ਜੀ, ਜਿੱਥੇ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ ਸੀ, ਅੱਜ ਉੱਥੇ ਗੁਰਦੁਆਰਾ ਚਰਨ ਕਮਲ ਸੁਭਾਏਮਾਨ ਹੈ। ਇਹ ਸਥਾਨ ਅੱਜ ਵੀ ਗੁਰੂ ਸਾਹਿਬ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਹੈ ਕਿ ਗੁਰੂ ਸਾਹਿਬ ਜੀ ਕਿਸ ਹਾਲਾਤਾਂ ਦੇ ਵਿੱਚ ਇੱਥੇ ਆਏ ਤੇ ਕਿਸ ਤਰ੍ਹਾਂ ਇੱਥੋਂ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਨੂੰ ਪਿਆਰ ਦਿੱਤਾ। ਸੰਗਤ ਜੀ, ਇਹ ਸੀ ਅੱਜ ਦਾ ਇਤਿਹਾਸ। ਸੰਪੂਰਨ ਇਤਿਹਾਸ ਤਾਂ ਨਹੀਂ ਕਹਾਂਗੀ, ਪਰ ਆਪਣੀ ਤੁੱਛ ਬੁੱਧੀ ਅਨੁਸਾਰ, ਵਿਦਵਾਨਾਂ ਦੀ ਕਹਿਣੀ ਕਥਨੀ ਅਨੁਸਾਰ ਆਪ ਜੀ ਅੱਗੇ ਇਹਨਾਂ ਦਿਨਾਂ ਨੂੰ ਸਮਰਪਿਤ ਰੋਜ਼ ਇੱਕ ਵੀਡੀਓ ਰੱਖਦੀ ਹਾਂ। ਗੁਰੂ ਸਾਹਿਬ ਜੀ ਪ੍ਰਵਾਨ ਕਰਨ, ਮੇਰੀਆਂ ਭੁੱਲਾਂ ਬਖਸ਼ ਦੇਣ, ਆਪ ਗੁਰੂ ਪਿਆਰੀ ਸੰਗਤ ਬਖਸ਼ ਦੇਣਾ। ਅੱਜ ਦੇ ਦਿਨ ਭਾਈ ਸੰਗਤ ਸਿੰਘ ਜੀ ਤੇ ਹੋਰ ਸਿੰਘ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਹਨ ਤੇ ਦੂਜਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ morinda kotwali ਦੇ ਵਿੱਚ ਕੈਦ ਕੀਤਾ ਜਾਂਦਾ ਹੈ। ਇਹ ਵੀ ਅੱਜ ਦਾ ਦਿਨ ਹੀ ਹੈ। ਤੇ ਤੀਜਾ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਪਹੁੰਚਦੇ ਹਨ। ਗੁਰੂ ਸਾਹਿਬ ਜੀ ਉਸ ਅਕਾਲ ਪੁਰਖ ਦੇ ਸ਼ੁਕਰਾਨੇ ਦੇ ਵਿੱਚ ਸੀ। ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਦਾ ਜਾਮ ਪੀ ਚੁੱਕੇ ਸਨ। ਮਾਤਾ ਸਾਹਿਬ ਕੌਰ ਜੀ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਵੀ ਕੋਲ ਨਹੀਂ ਸਨ। ਸੰਗਤ ਜੀ, ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੀ ਹੁੰਦਾ ਹੈ, ਸਾਹਿਬਜ਼ਾਦਿਆਂ ਨੂੰ ਕਿੱਥੇ ਲਿਜਾਇਆ ਜਾਂਦਾ ਹੈ, ਇਸ ਬਾਰੇ ਅਸੀਂ ਅਗਲੀ ਵੀਡੀਓ 'ਚ ਜਾਣਾਂਗੇ। ਦਸ ਪੋਹ ਚੌਵੀ ਦਸੰਬਰ ਦੇ ਇਤਿਹਾਸ ਨੂੰ ਅਸੀਂ ਕੱਲ੍ਹ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।